ਆਪਣੇ ਨਾਲ ਦੇ ਸਾਥੀਆਂ ਨੇ ਵੀ ਰੇਨ ਰੂਨ ਕੋਟ ਪਾ ਲਏ ਆ। ਉਹ ਬਾਂਦਰ ਨੇ ਲਿਫਾਫਾ ਪਾਇਆ ਨਹੀਂ ਹੈ ਉੱਤੇ, ਆ ਵੀ ਨੇ ਉਹਨੂੰ ਲੈ ਕੇ ਦੋ ਆ ਲਿਫਾਫਾ ਕੀ ਹੈਗਾ ਆ ਵੇ, ਇੱਥੋਂ ਲੈ ਲਈਆਂ ਆਪਾਂ ਵੀ ਯਾਰ, ਮੈਂ ਵੀ ਇੱਕ ਲੈਣਾ। ਉਹ ਉਦੋਂ ਨੂੰ ਤਾਂ ਵੈਸੇ ਭੇਜਿਆ।
ਇਹ ਤਾਂ ਵੈਸੇ ਹੀ ਜਾਣਾ ਹੀ ਹੈ।
ਚੱਲ ਉਹ ਨਾਲ ਦੇ ਬੰਦਿਆਂ ਨੇ ਵੀ ਪਾ ਲਏ ਆ, ਹੁਣ Reetha ਸਾਹਿਬ ਲੱਗਾਂਗੇ। ਲੋ ਮਿੱਤਰੋ, ਇੱਕ ਹੋਰ ਛੋਟਾ ਜਿਹਾ ਸਟੇ,
ਛੋਟਾ ਜਿਹਾ ਸਟੇ,
ਛੋਟਾ ਜਿਹਾ ਸਟੇ ਆ, ਉਹ ਵੀ ਮੌਸਮ ਦਾ ਆਨੰਦ ਵਾਲਾ।
ਇਧਰ ਵਿਊ ਖਾ ਮਾੜਾ।
ਇਹ ਵਿਊ ਦੋਸਤਾਂ ਨੂੰ ਵਿਖਾ ਹੀ ਚੁੱਕਿਆ ਪਹਿਲਾਂ ਮੈਂ।
ਮੈਂ ਕਹਾਂਗਾ ਹੈਗੇ ਨੇ ਮਾਰਦਾ ਜੀ।
ਲਓ ਵੀ ਮਿੱਤਰੋ, ਮੀਂਹ ਆ ਗਿਆ ਤੇ ਆਪਾਂ ਰੇਨਕੋਟ ਪਾ ਲਿਆ। ਪ੍ਰਧਾਨ ਨੇ, ਐ ਪ੍ਰਧਾਨ ਤੇ ਜੱਟ ਫਿਰਦਾ। ਲਓ ਮਿੱਤਰੋ, ਪਹਾੜੀ ਚੜ੍ਹਦੇ ਚੜ੍ਹਦੇ ਅੱਗੇ ਰਾਹ ਰਸਤਾ ਬੰਦ ਕੀਤਾ ਬਾਬਿਆਂ ਨੇ, ਤੇ ਉਹ ਪਹਾੜੀ ਚੱਕਦੇ ਪਈ, ਪਹਾੜੀ ਗਿਰ ਗਈ ਸੀ।
ਗਿਰ ਗਈ?
ਹਾਂ, ਪਹਾੜੀ ਡਿੱਗ ਗਈ ਸੀ, ਮਤਲਬ ਗਿਰ ਜੇ ਗਈ ਤੇ ਸੜਕ ਉੱਤੇ ਆ ਗਈ। ਤੇ ਬਾਬੇ ਚੱਕਦੇ ਪਏ ਤੇ ਇੱਧਰੋਂ ਮੋਟਰਸਾਈਕਲ ਦੀ ਜਾਨ ਨਿਕਲ ਗਈ ਹੈ। ਤੇ ਦੂਜੇ ਪਿੱਛੋਂ ਵੀ ਗੱਡੀ ਆ ਗਈ ਹੈ। ਹਾਂਜੀ, ਚਾਲੇ ਪਾ ਤੇ ਆਪਾਂ ਹੇਮਕੁੰਟ ਸਾਹਿਬ ਨੂੰ। ਇੱਕ ਇੱਕ ਰਾਤ ਰਹਿਣਾ ਪੈਣਾ ਆਪਾਂ ਨੂੰ, ਕਿਉਂਕਿ ਸਫ਼ਰ ਜ਼ਿਆਦਾ ਹੈਗਾ, ਸਾਰੀ ਪਹਾੜੀ ਇਲਾਕਾ ਹੀ ਹੈ। ਤੇ ਇੱਕ ਰਾਤ ਆਪਾਂ ਫਿਰ ਕੋਈ ਗੁਰਦੁਆਰਾ ਸਾਹਿਬ ਆਏ ਤੇ ਆਪਾਂ ਉੱਥੇ ਸਟੇ ਕਰ ਲਾਂਗੇ। ਦੋ ਸੌ ਕਿਲੋਮੀਟਰ ਅੱਜ ਆਪਾਂ ਚਲਾ ਹੀ ਦਵਾਂਗੇ ਤੇ ਸਾਰੀ ਦਿਹਾੜੀ ਟੱਪ ਜਾਣੀ ਹੈ, ਕਿਉਂਕਿ ਚਾਲੀ ਤੋਂ ਉੱਪਰ ਮੋਟਰਸਾਈਕਲ ਚੱਲਦਾ ਨਹੀਂ ਇੱਥੇ। ਬਹੁਤ ਚਾਲੀ ਤੋਂ ਉੱਪਰ ਮੋਟਰਸਾਈਕਲ ਨਹੀਂ ਚੱਲਦਾ ਤੇ ਸਫ਼ਰ ਲੰਬਾ ਹੈ ਤੇ ਦੋ ਸੌ ਕਿਲੋਮੀਟਰ ਹੀ ਕੱਢਾਂਗੇ। ਤੇ ਵਿਊ ਚੈੱਕ ਕਰੋ ਪਹਿਲਾਂ ਤੁਸੀਂ, ਵਿਊ ਬਹੁਤ ਸੋਹਣਾ।
ਵੈਸੇ ਘੈਂਟ ਘੈਂਟ ਬਣੇ ਪਹਾੜੀਆਂ ਤੇ ਸ਼ੋਅ ਨਹੀਂ ਹੁੰਦੇ, ਪਰ ਬਾਅਦ ਚ ਸ਼ੋਅ ਹੁੰਦਾ ਜਦੋਂ ਆਪਾਂ ਉਸ ਰਸਤੇ ਤੇ ਜਾਂਦੇ ਨਹੀਂ, ਉਦੋਂ ਹੀ ਪਤਾ ਲੱਗਦਾ ਵੀ ਆਪਾਂ ਉੱਧਰੋਂ ਆਏ ਸੀ। ਉਹ ਵੇਖੋ, ਉਹ ਰਸਤਾ ਛੋਟਾ ਜਿਹਾ ਲੱਗਦਾ ਹੁੰਦਾ ਫਿਰ ਉਹ ਵਾਲਾ। ਸੋ ਦੋਸਤੋ, ਤੁਹਾਨੂੰ ਹੁਣ ਜਿੱਥੇ ਸਟੇ ਕਰਾਂਗੇ ਤੁਹਾਨੂੰ ਵਿਖਾਵਾਂਗੇ। ਲਓ ਮਿੱਤਰੋ, ਨਿੱਕਾ ਸਟੇ, ਉਹ ਵੀ ਵਿਊ ਚੈੱਕ ਕਰਨਾ ਸੀ ਤੇ ਵੀਰ ਹੁਣਾਂ ਨਿੱਕਾ ਸਟੇ ਮਾਰਿਆ। ਉਹ ਬੇੜੀਆਂ ਵੀ ਉਹ। ਹਾਂਜੀ, ਤੁਸੀਂ ਇਹ ਵਿਊ ਨੂੰ ਵੇਖ ਕੇ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ, ਪਹਿਲੀ ਵਾਰ ਵੇਖਿਆ, ਬੜੇ ਆਨੰਦ ਨਾਲ, ਬੜਾ ਆਨੰਦ ਆ ਰਿਹਾ ਹੈ।
ਪਹਿਲੀ ਵਾਰੀ ਵੇਖਿਆ।
ਇੱਧਰ ਮੈਨੂੰ ਲੱਗਦਾ ਆਪਣੇ ਪ- ਪ- ਪਟੇਲ ਨਗਰ ਹੋ ਗਿਆ, ਖਾਨਪੁਰ ਹੋ ਗਿਆ, ਇੱਧਰ ਕੋਈ ਬੰਦਾ ਇੱਧਰ ਆਇਆ ਹੀ ਨਹੀਂ ਹੋਣਾ ਜਿੱਧਰ ਆਪਾਂ ਆ ਗਏ ਆ।
ਓ
ਤੇ ਆਨੰਦ ਲੈ ਰਹੇ ਆ ਤੇ ਵਿਖਾ ਮੜਾ ਦ੍ਰਿਸ਼ ਵਿਖਾ ਇੱਧਰ ਦਾ।
ਦ੍ਰਿਸ਼ ਵਿਖਾਇਆ, ਬੇੜੀਆਂ ਵਿਖਾਈਆਂ ਹੋਵੇ।
ਹੁਣੇ ਅਸੀਂ ਉੱਥੇ ਝੂਟੇ ਝਾਟੇ ਲੈ ਕੇ ਆਏ ਆ ਬਾਈ, ਬੜਾ ਨਜ਼ਾਰਾ ਆਈ। ਤੇ ਹੁਣ ਅਸੀਂ ਤੁਰਨ ਲੱਗੇ ਸੀ ਤੇ ਬਾਈ ਕਹਿੰਦਾ ਚੱਲ ਥੋੜਾ ਵਲੌਗ ਬਣਾ ਲਈਏ। ਠੀਕ ਹੈ ਕਿ ਨਹੀਂ?
ਹਾਂ, ਠੀਕ ਹੈ।
ਆਨੰਦ ਬਹੁਤ
ਇੱਥੋਂ ਦਾ ਇਤਿਹਾਸ ਤਾਂ ਦੱਸੋ ਮਾੜਾ ਜਿਹਾ।
ਯਾਰ।
ਲੈ ਮਿੱਤਰਾ, ਚਾਲੇ ਪਾ ਦੇ ਤੇ ਮੋਟਰਸਾਈਕਲ ਚੜ੍ਹਦਾ ਨਹੀਂ ਪਿਆ ਸੀ ਪਹਾੜੀ। ਇਹ ਪਹਿਲਾ ਗੇਰ ਏ।
ਸਾਲਿਆ ਅੱਗੇ ਹੋ ਜਾ।
ਉੱਧਰ ਬਾਂਗਾ ਪੈਣ ਡੀਆਂ, ਅੱਗੇ ਹੋ ਕੇ ਬਹਿ ਆ, ਮੋਟਰਸਾਈਕਲ ਨੇ ਚੱਕਿਆ ਤੇ ਚਕੀਂਦਾ ਤੁਹਾਡੀ ਐਨ ਨੂੰ।
ਆਇਆ ਚਕੀਨ ਤੇ ਅੱਗੋਂ। ਤੇ ਹੋਰ ਆਵੇ ਆਵੇ ਆਵੇ।
ਧਿਆਨ ਨਾਲ ਫਿਰ, ਧਿਆਨ ਨਾਲ ਚਲਾਈ ਮੇਰਾ ਵੀਰ। ਪੂਰਾ ਹੀ ਰੱਖੀ ਇੱਧਰਲੀ ਸਾਈਡ, ਉੱਧਰ ਪਰਾਂ ਖਾਈ ਯੂ ਹੋਵੇ। ਤੇ ਮੋਟਰਸਾਈਕਲ ਦੀ ਬਾਂਗ ਤੇ ਸੋਹਣੀ ਸਾਡੇ ਪੈ ਰਹੀ ਏ।
ਲੈ ਉਹ ਕਿੱਥੇ ਲਾਈ ਖੜਾ ਈ।
ਉਹ ਲੈ, ਤੇ ਇੱਧਰੋਂ ਵੀਰ ਹੋਣਾਂ ਨੇ ਮੋਟਰਸਾਈਕਲ ਆ ਗਿਆ। ਲੈ ਮਿੱਤਰਾਂ, ਮੁੰਡਿਆਂ ਨੇ ਖਿੱਚਦੀ ਉਹ ਹੇਮਕੁੰਟ ਸਾਹਿਬ ਨੂੰ ਤਿਆਰੀ ਤੇ ਰਸਤੇ ਵਿੱਚ ਸਟੇ ਲੈਣਾ ਪੈਣਾ ਇੱਕ, ਕਿਉਂਕਿ ਪਹਾੜੀ ਇਲਾਕਾ, ਦੋ ਸੌ ਕਿਲੋਮੀਟਰ ਹੀ ਨਿਕਲਣਾ ਅੱਜ। ਦੋ ਸੌ ਤੋਂ ਕੋਸ਼ਿਸ਼ ਕਰਾਂਗੇ ਵੱਧ ਕੱਢੀਏ।
ਵਲੌਗ ਵੀ ਬਹੁਤ ਦਿਨਾਂ 'ਚ ਦੇਖਿਆ ਜਾਣਾ ਜਿੱਦਾਂ ਤੂੰ ਬਣਾਦਾ ਹੁਣ। ਫਿਲਮ ਚੱਲਣੀ ਚਾਰ ਦਿਨ ਇਕੱਠੀ। ਹਾਂ। ਵਾਟਰ ਦੇ ਯਾਰ, ਪੀ ਪੀਣਾ। ਛੇ ਸੱਤ ਘੰਟੇ ਦੀ ਚੱਲਣੀ।
ਹੁਣੇ ਹੀ ਪੀ ਲਓ ਫਿਰ, ਉੱਥੇ ਨਾ ਪੀਆ ਜੇ ਰਸਤੇ 'ਚ।
ਬੋਤਲ ਇੱਕ ਹੋਰ ਰੱਖੀ ਯਾਰ। ਹੂੰ।